ਮੈਂ ਨਾ ਆਪਣੀ IBT institute ਤੋਂ ਪੜ੍ਹ ਕੇ ਕਲਾਸਿਸ ਲੈ ਕੇ ਵਾਪਸ ਆ ਰਹੀ ਸੀ 12 ਵਜੇ ਦੇ ਕਰੀਬ, ਤੇ ਮੈਂ ਜਦੋਂ ਬੌਨ ਕੈਫੇਟੇਰੀਆ ਦੇ ਕੋਲ ਆਈ ਨਾ, ਤੇ ਦੋ ਮੁੰਡੇ ਮੇਰੇ ਮਗਰ ਸੀਗੇ। ਉਹਨਾਂ ਨੇ ਮੇਰੇ ਪਾਕਟ ਚੋਂ ਫੋਨ ਕੱਢ ਲਿਆ। ਜਦੋਂ ਉਹਨਾਂ ਨੇ ਫੋਨ ਕੱਢਿਆ ਨਾ ਮੇਰਾ, ਤੇ ਮੈਂ ਉਹਨਾਂ ਮਗਰ ਐਕਟਿਵਾ ਆਪਣੀ ਲਾ ਲਈ, ਠੀਕ ਹੈ। ਜਦੋਂ ਮੈਂ ਆਪਣੀ ਐਕਟਿਵਾ ਮਗਰ ਲਾਈ ਨਾ, ਇਹ ਇੱਧਰ ਨੂੰ ਮੋੜਨ ਲੱਗੇ ਨਾ ਜਦੋਂ ਗੋਬਿੰਦ ਨਗਰੀ ਵਾਲੇ ਚੌਂਕ ਤੋਂ, ਤੇ ਮੈਂ ਉਹਨਾਂ ਦੇ ਵਿੱਚ ਐਕਟਿਵਾ ਮਾਰੀ ਬੜੀ ਤੇਜ਼ ਤਾਂ ਕਿ ਥੱਲੇ ਡਿੱਗ ਜਾਣ। ਉਹ ਥੱਲੇ ਡਿੱਗਣ ਦੀ ਬਜਾਏ ਨਾ ਦੁਬਾਰਾ ਉੱਠ ਕੇ ਦੁਬਾਰਾ ਅੱਗੇ ਨੂੰ ਚੱਲ ਗਏ। ਮੈਂ ਫਟਾਫਟ ਆਪਣੀ ਐਕਟਿਵਾ ਤੋਂ ਉਤਰੀ, ਮੈਂ ਜਾ ਕੇ ਇਸ਼ਾਰਾ ਕੀਤਾ ਅੱਗੇ ਗੱਡੀ ਵਾਲੇ ਨੂੰ ਕਿ ਮਤਲਬ ਉਹ ਇਸ ਤਰੀਕੇ ਨਾਲ ਉਹਨਾਂ ਨੇ ਮੇਰਾ ਫੋਨ ਲੈ ਲਿਆ। ਫਿਰ ਉਹਨਾਂ ਨੇ ਗੱਡੀ ਤੋਂ ਬਾਹਰ ਨਿਕਲ ਕੇ ਉਹਨਾਂ ਨੂੰ ਮਾਰਿਆ ਤੇ ਮੇਰਾ ਫੋਨ ਉਹਨਾਂ ਨੇ ਉਹਨਾਂ ਤੋਂ ਲੈ ਲਿਆ।
ਕਿੰਨੀ ਦੂਰ ਤੁਸੀਂ ਉਹਨਾਂ ਦੇ ਪਿੱਛਾ ਕੀਤਾ?
ਮੈਂ ਘੱਟੋ ਘੱਟ ਮੈਂ ਗੋਬਿੰਦ ਮਤਲਬ ਬੋਨ ਕੈਫੇਟੇਰੀਆ ਤੋਂ ਇੱਧਰ ਤੱਕ ਮੈਂ ਜਦੋਂ ਆਈ ਹਾਂ ਨਾ, ਪੂਰਾ ਰੂਟ ਮੈਂ ਉਹਨਾਂ ਦਾ ਪਿੱਛਾ ਕੀਤਾ। ਉਹ ਬਹੁਤ ਫਾਸਟ ਸੀਗੇ।
ਯਾਨੀ ਕਿਲੋ 1.5 ਕਿਲੋਮੀਟਰ ਤੁਸੀਂ ਉਹਨਾਂ ਆਖਰ ਉਹਨਾਂ ਨੂੰ ਘੇਰ ਲਿਆ?
ਹਾਂਜੀ। ਹਾਂਜੀ।
ਫੋਨ ਮਿਲ ਗਿਆ ਤੁਹਾਡਾ?
ਫੋਨ ਮੇਰੇ ਕੋਲ ਹੈ।
ਹੁਣ ਕੀ ਤੁਸੀਂ ਚਾਹੁੰਦੇ ਕੀ ਹੋ? ਪੁਲਿਸ ਤੋਂ ਕੀ ਕਾਰਵਾਈ ਚਾਹੁੰਦੇ?
ਜੋ ਮੇਰਾ ਨੁਕਸਾਨ ਹੈ, ਮੈਂ ਬਸ ਉਹੀ ਆਪਣਾ ਭਰਪਾਈ ਕਰਾਉਣਾ ਚਾਹੁੰਦੀ ਹਾਂ।
ਉਹ ਕਿਹੜਾ ਇਲਾਕਾ ਤੇਰਾ?
ਅੱਛੇ ਵਾਲਾ ਜੀ।
ਅੱਛੇ ਵਾਲਾ ਕਿਹੜਾ ਆ? ਸ਼ਹਿਰ ਨਾਲ ਜਿਹੜਾ? ਕੀ ਨਾਂ ਤੇਰਾ?
ਕਰਨ ਜੀ।
ਹੈ?
ਕਰਨ।
ਪਿਓ ਦਾ ਨਾਂ ਕੀ ਆ?
ਬੋੜਾ ਜੀ।
ਹੋਰ ਤੇਰੇ ਨਾਲ ਕੌਣ ਸੀ?
ਸੱਤਾ ਜੀ।
ਉਹਦੇ ਪਿਓ ਦਾ ਨਾਂ ਕੀ ਹੈ?
ਉਹਦੇ ਪਿਓ ਦਾ ਨਹੀਂ ਨਾਂ ਪਤਾ ਜੀ।
ਕਿਹੜੇ ਪਿੰਡ ਦਾ?
ਅੱਛੇ ਵਾਲੇ ਦਾ ਜੀ।
ਤੇਰੇ ਪਿੰਡ ਦਾ ਤੇ ਨਾਂ ਹੀ ਨਹੀਂ ਪਤਾ?
ਹਾਂ, ਉਹਦਾ ਨਾਂ ਪਤਾ, ਉਹਦੇ ਪਿਓ ਦਾ।
ਕੀ ਕੀਤਾ ਤੁਸੀਂ ਇੱਥੇ ਅੱਜ?
ਮੋਬਾਈਲ ਖੋਇਆ ਜੀ ਉਹਨੇ।
ਕਿਉਂ ਖੋਇਆ?
ਆਪਦਾ ਨਸ਼ਾ ਕਰਨ ਲਈ ਜੀ ਉਹਨੇ ਖੋਇਆ।
ਤੇ ਨਸ਼ਾ ਨਾ ਕਰੋ, ਤੁਹਾਨੂੰ ਕਿਸੇ ਕਿਹਾ ਨਸ਼ਾ ਕਰੋ? ਇੱਕ ਮਿੰਟ, ਕਿੱਥੋਂ ਲੈ ਕੇ ਆਉਣਾ ਚਿੱਟਾ?
ਉਹ ਟੀਕੇ ਲਾਉਂਦਾ ਜੀ।
ਤੂੰ ਕੀ ਕਰਦਾ? ਤੂੰ ਕਿਹੜਾ ਨਸ਼ਾ ਕਰਦਾ?
ਮੈਂ ਤਾਂ ਗੋਲੀ ਗੋਲੀ ਖਾ ਲੈਂਦਾ ਜੀ।
ਕਿੱਥੋਂ ਲੈਣੇ ਗੋਲੀਆਂ?
ਮਿਲ ਜਾਂਦੀ ਹਸਪੀਟਲ ਵਾਲੀਆਂ ਨਹੀਂ ਜਿਹੜੀਆਂ ਉਹ ਜੀ।
ਹਸਪੀਟਲ ਤੋਂ ਤਾਂ ਨਹੀਂ ਮਿਲਦੀਆਂ?
ਸਰਕਾਰੀ ਜਿਹੜੀਆਂ ਲੱਗੀਆਂ।
ਬਾਹਰੋਂ ਕਿੱਥੋਂ ਲੈਣੇ ਹੋ?
ਸਰਕਾਰੀ ਲੱਗੀਆਂ, ਬੰਦੇ ਵੇਚ ਦਿੰਦੇ ਨੇ।
ਸਰਕਾਰੀ ਵੇਚਦੇ ਆ? ਉੱਥੋਂ ਹਸਪਤਾਲ ਤੋਂ ਲੈ ਕੇ ਬਾਹਰ ਵੇਚ ਦਿੰਦੇ ਆ?
ਕੌਣ ਹੈ ਜੀ?
ਖੰਡ ਕਰਨ ਲੱਗ ਪਈ ਹੁਣ। ਲੱਤ ਬਾਂਹ ਟੁੱਟ ਜਾਂਦੀ। ਲੱਤ ਬਾਂਹ ਟੁੱਟ ਜਾਂਦੀ ਹੈ।
ਭਾਈ ਸਾਹਿਬ।
ਆਏ ਬੰਦਾ ਜੀ, ਮੇਰੀ ਕੁੜੀ ਦਾ ਮੋਬਾਈਲ ਖੋ ਕੇ ਲੈ ਆ ਸੀ। ਉਹ ਕੁੜੀ ਡਿੱਗੀ ਗਈ ਤੇ ਉਹਨੂੰ ਸੱਟ ਵੱਜ ਗਈ, ਐਕਟਿਵਾ ਵੀ ਟੁੱਟ ਗਈ ਸਾਡੀ।
ਬੜੀ ਮੁਸ਼ਕਿਲ ਨਾਲ ਬਚੀ।
ਬੜੀ ਮੁਸ਼ਕਿਲ ਨਾਲ ਬਚੀ ਜੀ ਉਹ ਕੁੜੀ। ਆਹ ਬੰਦਾ ਜੀ ਜਿਹੜਾ ਮੋਬਾਈਲ ਆ ਭਾਈ, ਦਸ਼ਮੇਸ਼ ਨਗਰ ਜੀ, ਐਲਜੀ ਸ਼ੋਰੂਮ ਕੇ ਸਾਹਮਣੇ ਜੀ।
ਕਿਹੜੇ ਏਰੀਆ 'ਚ ਖੋਇਆ ਸੀ?
ਭਾਜੀ, ਇਹਦੇ ਨਾਲ ਦੇ
ਪੁਲਿਸ ਨੂੰ ਰਿਪੋਰਟ ਕੀਤੀ ਕੋਈ?
ਹਲੇ ਨਹੀਂ ਕੀਤੀ ਜੀ ਭਾਈ, ਇਸकी ਸੇਵਾ ਨਹੀਂ ਕਰਨੀ ਪਹਿਲੇ, ਫਿਰ ਬਾਅਦ ਚ ਉਹਨਾਂ ਨੇ ਛੱਡ ਦੇਣਾ ਪੁਲਿਸ ਵਾਲਿਆਂ ਜੀ।
ਨਹੀਂ, ਪੁਲਿਸ ਨੂੰ ਰਿਪੋਰਟ ਨਹੀਂ ਕੀਤੀ?
ਹਲੇ ਨਹੀਂ ਕੀਤੀ ਭਾਈ।
ਕੀ ਕਹਿਣਾ ਤੁਸੀਂ?
ਭਾਜੀ, ਇਹਨੂੰ ਫੜਿਆ ਨਾ ਜਦੋਂ, ਇਹਨੇ ਆਪਣੇ ਨਾਲ ਦੇ ਮਿੱਤਰ ਦਾ ਵੀ ਨਾਮ ਦੱਸਿਆ, ਜੋ ਕਿ ਇੱਛੇ ਵਾਲੇ ਦਾ ਰਹਿਣ ਵਾਲਾ ਹੈ। ਇਹਦਾ ਨਾਮ ਕਰਨਵੀਰ ਹੈ ਤੇ ਦੂਜੇ ਮਿੱਤਰ ਦਾ ਨਾਂ ਕੀ ਤੇਰੇ ਦਾ? ਸੱਤਾ ਮੁੰਡਾ ਹੈ, ਉਹ ਵੀ ਇੱਛੇ ਵਾਲੇ ਰੋਡ ਦੇ ਰਹਿਣ ਵਾਲਾ।
ਇਹ ਕਾਰ ਦੇ ਵਿੱਚ ਵੱਜਿਆ ਭਾਜੀ, ਤਾਂ ਫੜੀਚਿਆ, ਨਹੀਂ ਤੇ ਭੱਜ ਗਏ ਸੀ।
ਅੱਛਾ।
ਇੱਥੇ ਇੱਕ ਵੀਰਾ ਇੱਛੇ ਵਾਲੇ ਦਾ ਹੀ, ਉਹਦੀ ਗੱਡੀ 'ਚ ਬਾਈਕ ਇਹਦੀ ਵੱਜੀ ਹੈ, ਪਲਸਰ ਤੇ ਆ, ਬਾਈਕ ਦੀ ਗੱਡੀ 'ਚ ਵੱਜੀ, ਤਾਂ ਫੜਿਆ ਗਿਆ, ਨਹੀਂ ਤੇ ਭੱਜ ਜਾਣੇ ਸੀ।
ਜਿਹੜੀ ਕੁੜੀ ਦੇ ਵਿੱਚ ਵੱਜਿਆ, ਅੱਗੋਂ ਉਹ ਕੁੜੀ ਨੇ ਬਹਾਦਰੀ ਨਾਲ ਇਹਦੇ ਵਿੱਚ ਸਕੂਟਰੀ ਮਾਰੀ ਤੇ ਇਹਨੂੰ ਸੱਟਿਆ, ਤਾਂ ਇਹ ਕਾਬੂ ਆਇਆ। ਸਾਡੇ ਇੱਥੇ ਡੇਲੀ ਦਾ ਇਹ ਚੀਜ਼ ਵੇਖਣ ਲਈ ਮਿਲਦੀ ਹੈ, ਚੋਰੀਆਂ ਚਕਾਰੀਆਂ। ਅਸੀਂ ਦੁਕਾਨਦਾਰ ਆ ਜੀ, ਡੇਲੀ ਇਸ ਚੌਂਕ ਤੇ ਅਸੀਂ ਲੁੱਟ ਖੋਹ ਦੀ ਡੇਲੀ ਵਾਰਦਾਤ ਵੇਖਦੇ ਹਾਂ ਜੀ। ਇੰਨਾ ਬੁਰਾ ਹਾਲ ਹੋਇਆ ਪਿਆ, ਦੁਕਾਨਦਾਰ 8, 8:30 ਵਜੇ ਦੁਕਾਨਾਂ ਬੰਦ ਕਰਕੇ ਘਰੋਂ ਘਰੀ ਹੋ ਜਾਂਦੇ ਨੇ।
ਇੱਥੇ ਕਿਸੇ ਨੇ ਨਹੀਂ ਆਉਣਾ।
ਇਹਨਾਂ ਨੂੰ ਹੁਣੇ ਫੜ ਲਓ, ਹੁਣੇ ਫੜ ਲਓ, ਅੱਧੇ ਪੌਣੇ ਘੰਟੇ ਬਾਅਦ ਚੈੱਕ ਕਰਨ ਚੱਲ ਜਿਓ ਤੇ ਇਹ ਬੰਦੇ ਰੋਡ ਤੇ ਮਿਲਣਗੇ ਤੁਹਾਨੂੰ।
ਪੁਲਿਸ ਨੇ ਛੱਡ ਦਿੰਦੀ ਹੈ ਪੁਲਿਸ?
ਬਾਊ ਜੀ, ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ। ਅਸੀਂ ਹੁਣ ਇਹੀ ਹੈ, ਇਹਨਾਂ ਨੂੰ ਆਪ ਫੜੋ, ਆਪ ਮਾਂਜੋ ਇਹਨਾਂ ਨੂੰ।
ਮੇਰਾ ਨਾਂ ਜਸਪਾਲ ਹੈ ਜੀ।
ਕੀ ਗੱਲਬਾਤ, ਕੀ ਘਟਨਾ?
ਇਹ ਇਧਰੋਂ ਬੇਟੀ ਆਈ ਗੁੜੀਆ, ਇੱਥੋਂ ਐ ਮੁੜਨ ਲੱਗੀ ਏ, ਇਹ ਮੋਟਰਸਾਈਕਲ ਦੇ ਮਗਰੋਂ ਖੋਹ ਕੇ ਮੋਬਾਈਲ ਤੇ ਉਹਨਾਂ ਦਾ ਐ ਨੂੰ ਭੱਜੇ ਨੇ। ਤੇ ਉਹ ਗੁੜੀਆ ਵਿਚਾਰੀ ਇੱਕੋ ਦਮ ਫੜਾਕ ਕਰਕੇ ਸੜਕ ਤੇ ਡਿੱਗ ਪਈ ਏ। ਅੱਗੇ ਜਾ ਕੇ ਕਾਰ ਦੇ ਵਿੱਚ ਵੱਜੇ ਨੇ ਤੇ ਫੜੀਜ ਗਏ ਨੇ, ਨਹੀਂ ਤੇ ਇਹਨਾਂ ਨੇ ਕਾਬੂ ਨਹੀਂ ਸੀ ਆਉਣਾ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਇੱਕ ਜਣਾ ਭੱਜ ਗਿਆ ਤੇ ਇੱਕ ਜਣਾ ਕਾਬੂ ਆ ਗਿਆ। ਇਹ ਸਰਕਾਰ ਨੂੰ ਚਾਹੀਦਾ। ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਸੀ, ਪਤਾ ਲੱਗਾ?
ਇਹ ਇੱਛੇ ਵਾਲੇ ਪਿੰਡ ਦਾ ਰਹਿਣ ਵਾਲਾ ਕਹਿੰਦਾ।
ਤਾਂ ਕਿਵੇਂ ਦੇਖਦੇ ਹੋ, ਲਗਾਤਾਰ ਹੀ ਚੋਰਾਂ ਵੱਲੋਂ ਇਹ
ਬਹੁਤ ਮਾੜਾ ਕੰਮ ਹੈ ਜੀ। ਇਹ ਛੋਟੀਆਂ ਛੋਟੀਆਂ ਬੇਟੀਆਂ ਦੇ ਮੋਬਾਈਲ ਖੋਹ ਕੇ ਲੈ ਜਾਂਦੇ ਨੇ। ਇਹ ਬਹੁਤ ਹੀ ਇਹਨਾਂ ਵਾਸਤੇ ਗਲਤ ਕੰਮ ਹੈ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੇ ਉੱਤੇ ਇਹਨਾਂ ਦਾ ਕਾਬੂ ਕੀਤਾ ਜਾਵੇ, ਇਹਨਾਂ ਤੇ ਸਖਤੀ ਕੀਤੀ ਜਾਵੇ। ਅਗਰ ਉਹ ਪਿੱਛੋਂ ਸਕਾਰਪੀਓ ਗੱਡੀ ਆ ਰਹੀ ਸੀ, ਅਗਰ ਉਹ ਬੇਟੀ ਦੇ ਉੱਤੇ ਚੜ ਜਾਂਦੀ ਤੇ ਉਹਦੀ ਵਿਚਾਰੇ ਦੀ ਜਾਨ ਚਲੀ ਜਾਂਦੀ ਸੀ। ਉਹ ਬਚ ਗਈ ਹੈ, ਉਹ ਇਸੇ ਕਰਕੇ ਬਚ ਗਈ, ਕਿਸਮਤ ਨਾਲ ਬਚ ਗਈ ਹੈ ਜੀ। ਇੱਕੋ ਦਮ ਭੱਜੇ ਨੇ ਅੱਗੋਂ ਕਾਰ ਦੇ ਵਿੱਚ। ਨਾਲ ਦਾ ਭੱਜ ਗਿਆ। ਹਾਂ।
जी, मेरा नाम गुनगुन मुकेश है जी, ਮੇਰੀ ਕੁੜੀ ਦਾ ਨਾਮ ਗੁਨਗੁਨ ਹੈ ਜੀ। ਉਹ ਆਈਬੀ ਪੜ੍ਹ ਕੇ ਅਕੈਡਮੀ ਤੋਂ ਜੀ। ਆ ਦੋ ਚੋਰ, ਮੋਬਾਈਲ ਚੋਰ उनके ਮਗਰ लगे जी। उन्होंने ਕੁੜੀ ने बहुत हिम्मत करके इनका पीछा किया जी। करते करते जी ਕੁੜੀ आ गई जी दशमेश नगर एलजी शोरूम के सामने। ਉਹਨੇ ਕੁੜੀ ਨੇ ਟੱਕਰ ਮਾਰੀ ਮੋਟਰਸਾਈਕਲ ਤੋਂ, ਮੋਟਰਸਾਈਕਲ ਡਿੱਗ ਗਿਆ। तो ਕੁੜੀ ਨੇ ਮੋਬਾਈਲ, ਮੁੰਡਾ ਇੱਕ ਪਿੱਛੇ ਕਾਰ ਸੇ ਆ ਰਹੀ ਸੀ, ਉਹਨੇ ਮੁੰਡੇ ਨੇ ਕਹਾ ਉਹਨੂੰ ਫੜ ਕੇ ਔਰ ਕੁੜੀ ਨੂੰ ਮੋਬਾਈਲ ਫੜਾਇਆ ਤੇ ਨਾਲ ਫਿਰ ਉਸਕੀ ਸੇਵਾ ਪਾਣੀ ਕੀਤੀ ਚੰਗੀ ਤਰ੍ਹਾਂ ਜੀ। ਦੋ ਮੁੰਡੇ ਸੀ ਜੀ, ਇੱਕ ਭੱਜ ਗਿਆ ਜੀ, ਇੱਕ ਫੜਿਆ ਗਿਆ ਜੀ।
ਮੰਗ ਕੀ ਕਰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਜੀ, ਇਹਨਾਂ ਨੂੰ ਜਲਦ ਤੋਂ ਜਲਦ ਸਖਤਾਈ ਕੀਤੀ ਜਾਵੇ ਔਰ ਵੱਧ ਤੋਂ ਵੱਧ ਇਹ ਚੋਰਾਂ ਨੂੰ ਕੋਈ ਕਾਰਵਾਈ ਕੀਤੀ ਜਾਵੇ। ਬਹੁਤ ਮਾੜਾ ਹਾਲ ਹੈ ਜੀ ਫਿਰੋਜ਼ਪੁਰ ਦਾ, ਬਹੁਤ ਗਲਤ ਹੋ ਰਹਾ ਹੈ। कल भी एक मोबाइल खो के ले गए ਇੱਥੋਂ ਜੀ। ਹਾਂਜੀ, ਕੱਲ ਵੀ ਸ਼ਾਮੀ ਇੱਕ ਮੋਬਾਈਲ ਖੋ ਕੇ ਲੈ ਗਏ। ਰੋਜ਼ ਰੋਜ਼ ਡੇਲੀ ਦਾ ਕੰਮ ਹੈ ਜੀ ਇਹਨਾਂ ਦਾ। ਆਹੀ ਬੰਦੇ ਛੈਲੇ ਦੇ ਜਿਹੜੇ ਬਾਰ-ਬਾਰ ਚੋਰੀਆਂ ਨੂੰ ਅੰਜਾਮ ਦਿੰਦੇ ਨੇ। ਇਹ ਮੋਬਾਈਲ ਖੋਹਦੇ ਨੇ, ਜਨਾਨੀ ਦੇ ਪਰਸ ਛੀਨਦੇ ਜੀ, ਚੈਨਾਂ ਛੀਨਦੇ ਜੀ, ਤੇ ਇਹਨਾਂ ਦਾ ਰੋਜ਼ ਦਾ ਕੰਮ ਹੋ ਗਿਆ ਜੀ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ, ਇਹਨਾਂ ਨੂੰ ਵੱਧ ਤੋਂ ਵੱਧ ਜਲਦ ਤੋਂ ਜਲਦ ਪਕੜਾ ਜਾਵੇ ਜੀ। ਧੰਨਵਾਦ।